जाते हो आज रैली में पहुंचे हो, आप अकेले आए हो?
ਬੋਲੋ ਬੇਟਾ, ਰੋਡ ਅਸੀਂ ਰਾਈਡ ਕਰ ਰਹੇ ਹਾਂ।
कौन आया आपके साथ? पापा है।
ਹੈਲਥ
उनके साथ राइडिंग करोगे?
डरना थोड़ी है, डराना है।
किस लिए कर रहे हैं पापा आप रैली ये? क्यों शामिल हुए हैं?
शौक है।
ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਮੈਂ ਫੋਰਟਿਸ ਹਸਪੀਟਲ ਦਾ, ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਹੈਗੀ ਆ, ਜਿਨ੍ਹਾਂ ਨੂੰ ਇਹ ਸਾਡੇ ਏਡੀਸੀਪੀ ਟ੍ਰੈਫਿਕ ਪੁਰੇਵਾਲ ਮੈਡਮ ਤੇ ਉਹਨਾਂ ਦੇ ਨਾਲ ਏਸੀਪੀ ਟ੍ਰੈਫਿਕ ਸ਼੍ਰੀ ਜਤਿਨ ਬੰਸਲ ਜੀ ਲੀਡ ਕਰ ਰਹੇ ਉਹਨਾਂ ਦਾ, ਅ, ਤੇ ਜਿਹੜੇ ਸਾਡੇ ਇੱਥੇ ਬਾਈਕ ਰਾਈਡਰਸ ਹੈਗੇ ਆ ਤੇ ਉਸ ਤੋਂ ਨਾਲ ਨਾਲ ਜਿਹੜੇ ਸਾਡੇ ਮੀਡੀਆ ਦੇ ਸੱਜਣ ਨੇ ਜਿਹੜੇ ਇੱਥੇ ਆਏ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਇੱਕ ਤਾਂ ਕਿ ਆਪਣੇ ਅਸੀਂ ਸ਼ਹਿਰ ਦੇ ਵਿੱਚ ਇੱਕ ਜਿਹੜੀ ਹੈ ਰੋਡ ਸੇਫਟੀ ਦੀ ਮੁਹਿੰਮ ਨੂੰ ਅਸੀਂ ਅ, ਕੀ ਕਹਿੰਦੇ ਉਹਨੂੰ ਜਾਰੀ ਰੱਖੀਏ ਤੇ ਲੋਕਾਂ ਦੇ ਵਿੱਚ ਅ, ਲੋਕਾਂ ਦੇ ਵਿੱਚ ਜਾਗਰੂਕਤਾ ਰਵੇ। ਤੇ ਅ, ਅ, ਇਹਦੇ ਨਾਲ ਹੀ ਮੇਰੀ ਹੋਰ ਜਿਹੜੇ ਹੈਗੇ ਆ ਅਦਾਰੇ ਨੇ, ਜਿਹਦੇ ਵਿੱਚ ਹੋਰ ਹਸਪਤਾਲ, ਕਾਲਜਸ, ਸਕੂਲਸ, ਜਿਹੜੇ ਹੋਰ ਇਸ ਤਰੀਕੇ ਦੇ ਐਸੋਸੀਏਸ਼ਨਸ ਨੇ, ਜਿਹਦੇ ਵਿੱਚ ਕੋਈ ਗੱਡੀਆਂ ਦਾ ਹੈਗਾ ਜਾਂ ਬਾਈਕਾਂ ਦਾ ਹੈਗਾ, ਸਾਰਿਆਂ ਨੂੰ ਮੇਰੀ ਅਪੀਲ ਹੈ ਤੁਸੀਂ ਵੀ ਆਪਣੇ ਵੱਲੋਂ ਸਾਡਾ ਸਹਿਯੋਗ ਦਿਓ ਤੇ ਆਪਣੇ ਵੱਲੋਂ ਇਸੇ ਤਰੀਕੇ ਦੀ ਜਿਹੜੀ ਹੈਗੀ ਆ ਆਪਾਂ ਇੱਕ ਇਸ ਤਰੀਕੇ ਦੇ ਪ੍ਰੋਗਰਾਮਸ, ਇਸ ਤਰੀਕੇ ਦੇ ਜਿਹੜੇ ਹੈ ਉਪਰਾਲੇ ਕਰਦੇ ਰਹੀਏ। ਤੇ ਸਭ ਤੋਂ ਜ਼ਿਆਦਾ ਮੇਰੇ ਆਪਣੇ ਲੁਧਿਆਣੇ ਵਾਸੀਆਂ ਨੂੰ, ਲੁਧਿਆਣਵੀਆਂ ਨੂੰ ਇਸ ਗ- ਮੇਰੀ ਰਿਕੁਐਸਟ ਹੈ, ਬੇਨਤੀ ਹੈ, ਤੁਸੀਂ ਅ, ਜਿਹੜੀ ਹੈ ਜਦ ਵੀ ਤੁਸੀਂ ਰੋਡ ਤੇ ਆਉਣਾ ਹੈ ਆਪਣੀ ਗੱਡੀਆਂ ਲੈ ਕੇ, ਬਾਈਕਾਂ ਲੈ ਕੇ, ਤੇ ਕਾਈਂਡਲੀ ਤੁਸੀਂ ਰੋਡ ਸੇਫਟੀ ਦਾ ਧਿਆਨ ਰੱਖਿਓ। ਸਭ ਤੋਂ ਪਹਿਲਾਂ ਤਾਂ ਆਪਣੀ ਸੇਫਟੀ ਦਾ, ਆਪਣਾ ਪਰਸਨਲ ਇੰਡੀਵਿਜੂਅਲ ਦਾ, ਆਪਣੇ ਵਹੀਕਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਜਿਹੜੇ ਆਪਣੇ ਆਂਢ ਗੁਆਂਢ ਦੇ ਜਿਹੜੇ ਤੁਹਾਡੇ ਨਾਲ ਵਹੀਕਲਸ ਚੱਲ ਰਹੇ ਉਹਨਾਂ ਦਾ, ਜਿਹੜੇ ਕੋਈ ਔਨ ਜਿਹੜੇ ਕਮਿਊਟਰਸ ਹੈਗੇ ਆ ਰਸਤੇ ਦੇ ਉੱਤੇ ਖੜੇ ਆ ਉਹਨਾਂ ਦਾ, ਤਾਂ ਕਿ ਆਪਾਂ ਆਪਣੇ ਸ਼- ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਸੁਰੱਖਿਅਤ ਬਣਾਈਏ ਤੇ ਆਪਣੀ ਵੀ ਅਸੀਂ ਸੇਫਟੀ ਦਾ ਧਿਆਨ ਰੱਖੀਏ। Thank you.
Sir, ਇਹ ਰਾਈਡ ਕਿੱਥੋਂ ਤੋਂ ਕਿੱਥੇ ਤੱਕ ਕੱਢੀ ਜਾਂਦੀ
ਇਹ ਜੀ ਬੇਸਿਕਲੀ ਰਾਈਡ ਇੱਥੋਂ ਸ਼ੁਰੂ ਹੋਣੀ ਹੈ ਜੀ ਫੋਰਟਿਸ ਹਸਪੀਟਲ ਤੋਂ, ਉਸ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਇਲਾਕਾ ਇਲਾਕਿਆਂ ਦੇ ਵਿੱਚ, ਜਿੱਥੋਂ ਉਹਨਾਂ ਨੇ ਭਾਰਤ ਨਗਰ ਚੌਕ ਜਾਣਾ ਹੈ, ਫਿਰ ਆ ਸਾਰਾ ਵੇਰਕਾ ਵੇਰਕਾ ਚੌਕ ਜਾਣਾ ਹੈ, ਉਸ ਤੋਂ ਬਾਅਦ ਸਾਊਥ ਸਿਟੀ ਵਾਲੇ ਪਾਸੇ ਜਾਣਾ ਹੈ, ਫਿਰ ਹੰਬੜਾ ਰੋਡ ਤੇ ਪੈਰਾਗੋਨ ਫਰੰਟ ਤੋਂ ਫਿਰ ਵਾਪਸ ਆਉਣਾ ਹੈ, ਵਾਪਸ ਇੱਥੇ ਆ ਕੇ ਇਹਨਾਂ ਨੇ ਖਤਮ ਕਰਨੀ ਹੈ। ਤੇ ਸ਼ਹਿਰ ਦਾ ਇੱਕ ਵੱਡਾ ਹਿੱਸਾ ਆਪਾਂ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਪਹੁੰਚੇ ਕਿ ਅਸੀਂ ਰੋਡ ਸੇਫਟੀ ਤੇ ਪੈਸੇਂਜਰ ਸੇਫਟੀ ਦਾ ਧਿਆਨ ਰੱਖੀਏ।
ਜਿਹੜੀ ਟ੍ਰੈਫਿਕ ਲਾਈਟਸ ਹੈ, ਉਹ ਜਿਹੜੀ ਰੈੱਡ ਲਾਈਟ ਹੈ, ਉਹਨੂੰ ਗ੍ਰੀਨ ਕੀਤਾ ਜਾਊਗਾ ਜਾਂ ਰੈੱਡ ਤੋਂ ਰੋਕਣਗੇ?
ਨਹੀਂ, ਆਪਾਂ ਆਲਰੇਡੀ ਜਿਹੜੇ ਹੈਗੇ ਆ ਟ੍ਰੈਫਿਕ ਆਪਣੇ ਹੈਗੇ ਆ ਵਿੰਗ, ਇਹਨਾਂ ਨੇ ਆਲਰੇਡੀ ਸਾਰੇ ਬੰਦੋਬਸਤ ਕੀਤੇ ਹੋਏ ਨੇ। ਅਕੋਰਡਿੰਗਲੀ ਜਿਹੜੇ ਟ੍ਰੈਫਿਕ ਇੰਚਾਰਜਸ ਨੇ ਰੂਟ ਤੇ ਸਾਡੇ ਲਾਏ ਹੋਏ ਨੇ, ਤੇ ਜਦੋਂ ਵੀ ਇਹ ਗੱਡੀ ਨਿਕਲੂਗੀ ਤਾਂ ਇਹਨਾਂ ਨੂੰ ਇੱਕ ਅ, ਕੀ ਕਹਿੰਦੇ ਇਹਨਾਂ ਨੂੰ ਸੇਫ ਪੈਸੇਜ ਪ੍ਰੋਵਾਈਡ ਕਰਨਗੇ।
ਤੋਂ ਅਸੀਂ ਰਾਈਡ ਕਰਦੇ ਹਾਂ ਜੀ, ਬਾਈਕ ਰਾਈਡਰ ਹਾਂ। ਸਭ ਤੋਂ ਪਹਿਲਾਂ ਤਾਂ ਹੈਲਥ ਅਵੇਅਰਨੈਸ ਰੈਲੀ ਹੈ ਜੀ ਅੱਜ ਫੋਰਟਿਸ ਹਸਪੀਟਲ ਦੀ, ਤੇ ਆਪਾਂ ਠੰਡ ਪੈ ਰਹੀ ਹੈ ਜੀ ਬਹੁਤ, ਧਿਆਨ ਰੱਖੋ ਆਪਣੀ ਸਿਹਤ ਦਾ, ਹਨਾ ਜੀ, ਬਜ਼ੁਰਗਾਂ ਦਾ ਵੀ ਘਰੇ ਆਪਾਂ ਧਿਆਨ ਰੱਖੀਏ। ਇਹ ਰਾਈਡ ਅਸੀਂ ਹੈਲਥ ਅਵੇਅਰਨੈਸ ਰੈਲੀ ਹੈ ਜੀ, ਅ, ਆਪਣਾ ਟ੍ਰੈਫਿਕ ਪੁਲਿਸ, ਅ, ਪੰਜਾਬ ਪੁਲਿਸ ਵੱਲੋਂ, ਟ੍ਰੈਫਿਕ ਵੱਲੋਂ ਇਹ ਆਪਣਾ ਰੋਡ ਸੇਫਟੀ ਅਵੇਅਰਨੈਸ ਵੀਕ ਹੁੰਦਾ ਜੀ, ਉਹਦੇ ਲਈ ਅਸੀਂ ਰੈਲੀ ਕੱਢ ਰਹੇ ਹਾਂ ਫੋਰਟਿਸ ਹਸਪੀਟਲ ਨਾਲ ਮਿਲ ਕੇ, ਤੇ ਪੰਜਾਬ ਪੁਲਿਸ ਦਾ ਬਹੁਤ ਸਹਿਯੋਗ ਹੈ ਜੀ। ਸਾਨੂੰ ਪੈਟਰੋਲਿੰਗ ਵੈਨ ਦਿੱਤੀ ਗਈ ਹੈ ਅੱਗੇ ਤੇ ਰੂਟ ਲਈ ਸਾਡੇ ਵਾਪਸ ਆ ਕੇ ਇੱਥੇ ਫਿਰ ਅਸੀਂ ਸਿਟੀ ਰਾਈਡ ਹੈ ਇਹ। Done sir, thank you.
ਜਿਵੇਂ ਕਿ ਮੈਂ ਦੱਸਣਾ ਚਾਹੁੰਦਾ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਇੰਨੀ ਠੰਡ 'ਚ ਸਵੇਰੇ ਸਵੇਰੇ ਆਉਣਾ, it's always a challenge. ਪਹਿਲਾਂ ਇਹ ਇੱਕ ਆਪ ਸਾਡਾ ਰੋਡ ਸੇਫਟੀ ਮੰਥ ਚੱਲ ਰਿਹਾ।
ਦੋ ਹਜ਼ਾਰ ਪੱਚੀ ਦਾ, ਜਿਹੜਾ ਕਿ ਆਲ ਓਵਰ ਇੰਡੀਆ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਦੌਰਾਨ ਅਸੀਂ ਵੇਰੀਅਸ ਐਕਟੀਵਿਟੀਜ਼ ਕਰ ਰਹੇ ਹਾਂ ਅਵੇਅਰਨੈਸ ਲਈ, ਜਿਵੇਂ ਕਿ ਤੁਸੀਂ ਕੁਝ ਪਿਛਲੇ ਕੁਝ ਦਿਨਾਂ 'ਚ ਦੇਖਿਆ ਹੋਊਗਾ, ਲੁਧਿਆਣਾ ਪੁਲਿਸ ਦੁਆਰਾ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਸਕੂਲਾਂ ਕਾਲਜਾਂ 'ਚ ਜਾ ਕੇ ਸਟੂਡੈਂਟਸ ਨੂੰ ਅਵੇਅਰ ਕੀਤਾ ਗਿਆ। ਤਾਂ ਉਸੇ ਲੜੀ ਵਿੱਚ ਅੱਜ ਇੱਕ ਮੇਜਰ ਇਵੈਂਟ ਜੋ ਅਸੀਂ ਫੋਰਟਿਸ ਹਸਪੀਟਲ ਦੀ ਅ, ਜੇ ਨਾਲ ਕੋਲੈਬੋਰੇਟ ਕਰਕੇ, ਇਹਨਾਂ ਦਾ ਮੈਂ ਕਹੂੰਗਾ ਇਹਨਾਂ ਦਾ ਬਹੁਤ ਵੱਡਾ ਸਾਰਾ ਯੋਗਦਾਨ ਇਹਨਾਂ ਦਾ ਹੈ, ਜਿੰਨਾ ਇਹਨਾਂ ਨੇ ਇੰਨਾ ਵੱਡੇ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਇਸ ਵਿੱਚ ਅਸੀਂ ਬਾਈਕ ਰੈਲੀ ਇੱਕ ਆਰਗੇਨਾਈਜ਼ ਕੀਤੀ ਹੈ, ਜਿਸ ਨੂੰ ਜਿਸ ਦੀ ਥੀਮ ਹੈ ਹੈਲਥ ਤੇ ਰੋਡ ਸੇਫਟੀ ਦੀ ਅਵੇਅਰਨੈਸ। ਮਤਲਬ ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨ ਲਈ ਅਸੀਂ ਇੱਕ ਰੂਟ ਤਿਆਰ ਰੂਟ ਮੈਪ ਤਿਆਰ ਕੀਤਾ, ਜਿਹੜਾ ਕਿ ਸਾਰੇ ਸ਼ਹਿਰ ਵਿੱਚ ਇਹ ਬਾਈਕ ਇਕੱਠੇ ਹੋ ਕੇ with all the relevant traffic rule follow ਕਰਦੇ ਹੋਏ ਅਸੀਂ ਇੱਕ ਰੈਲੀ ਕੱਢਾਂਗੇ ਤੇ ਉਹਦੇ ਨਾਲ ਲੋਕਾਂ 'ਚ ਇੱਕ you know awareness ਦੀ ਭਾਵਨਾ ਪੈਦਾ ਕਰਨਾ ਸਾਡਾ ਪਰਪਸ।
ਸਰ, ਜਿਹੜਾ ਹਸਪੀਟਲ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਨਾਂ ਨਾਲ ਲੋਕਾਂ ਨੂੰ ਅਵੇਅਰਨੈਸ ਮਿਲੇਗੀ?
ਡੈਫੀਨਿਟਲੀ ਜੀ, ਲੋਕਾਂ ਨੂੰ ਅਟੈਂਸ਼ਨ, ਅਸੀਂ ਪਬਲਿਸਾਈਜ਼ ਵੀ ਕੀਤਾ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਲੋਕਾਂ ਤੱਕ ਪਹੁੰਚਣਾ ਚਾਹਾਂਗੇ। ਤਾਂ ਬਾਕੀ ਬਾਈਕਸ ਜੋ ਹੈ ਕ- ਕਾਫੀ ਸੌ ਰਾਈਡਰ ਦੇ ਕਰੀਬ ਨੇ, ਡੈਫੀਨਿਟਲੀ ਲੋਕਾਂ ਦਾ ਅਟੈਂਸ਼ਨ ਤਾਂ ਜਾਏਗਾ ਹੀ।
ਠੀਕ ਹੈ ਜੀ,
ਐਂਡ ਇੱਕ ਮਤਲਬ ਆਪਾਂ ਜਿਹੜਾ ਕੀ ਹੈ ਵੀ ਵੱਧ ਚੜ੍ਹ ਕੇ ਇਸ ਨੂੰ ਆਪਾਂ ਆਪਣੀ ਟਰਾਈ ਬੈਸਟ ਹੈ ਕਿ ਆਪਾਂ ਜਿੰਨੀ ਅਵੇਅਰਨੈਸ ਹੋ ਸਕੀਏ ਕਰ ਸਕੀਏ।
thank you sir.
Thank you.
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਰੈਲੀ।
ਸੋ ਅੱਜ ਫੋਰਟਿਸ ਹਸਪੀਟਲ ਮਾਲ ਰੋਡ ਲੁਧਿਆਣਾ ਵੱਲੋਂ ਇੱਕ ਬਾਈਕ ਰੈਲੀ ਦਾ ਆਰਗੇਨਾਈਜੇਸ਼ਨ ਕੀਤੀ ਗਈ ਹੈ, ਜਿਹਦੇ 'ਚ ਕਿ ਅਸੀਂ ਹਾਰਲੇ ਡੇਵਿਡਸਨ ਰਾਈਡਰਸ ਤੇ ਬਾਕੀ ਹੋਰ ਗਰੁੱਪਸ ਦੇ ਨਾਲ ਅਸੀਂ ਮਿਲ ਕੇ ਰੋਡ ਸੇਫਟੀ ਤੇ ਹੈਲਥ ਅਵੇਅਰਨੈਸ ਵਾਸਤੇ ਇੱਕ ਮੈਸੇਜ ਜਿਹੜਾ ਕਿ ਪੂਰੇ ਲੁਧਿਆਣਾ ਵਾਸੀਆਂ ਨੂੰ ਦੇਣਾ ਚਾਹਾਂਗੇ। ਇਸ ਲਈ ਅਸੀਂ ਅ, ਅ, ਲੁਧਿਆਣਾ ਪੁਲਿਸ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਰੈਲੀ ਕਰ ਰਹੇ ਹਾਂ, ਜਿਹਦੇ 'ਚ ਕੀ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਜੀ ਕਿ ਵੀ ਰੋਡ ਐਕਸੀਡੈਂਟਸ ਕਰਕੇ ਬਹੁਤ ਸਾਰੇ ਲੋਕੀ ਜਿਹੜੀ ਆਪਣੀ ਹਰ ਹਰ ਸਾਲ ਜਾਨ ਗਵਾਉਂਦੇ ਨੇ। ਉਹਦੇ 'ਚ ਸਾਡਾ ਇਹ ਉਪਰਾਲਾ ਹੈ ਕਿ ਜੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਜੀ ਕਿ ਕਿੱਦਾਂ ਜਿਹੜੇ ਟ੍ਰੈਫਿਕ ਨੋਰਮ ਨਿਯਮਾਂ ਨੂੰ ਪਾਲਨ ਕਰੀਏ, ਆਪਣੇ ਆਪ ਨੂੰ ਪ੍ਰੋਟੈਕਟ ਕਰੀਏ ਤੇ ਰੋਡ ਸੇਫਟੀ ਦੇ ਵਿੱਚ ਜਿਹੜਾ ਕਿ ਜੀ ਕਿ ਆਪਾਂ ਜਿਹੜੀ ਅਣਚਾਹੇ ਹਾਦਸੇ ਹੁੰਦੇ ਨੇ, ਉਹਨਾਂ ਨੂੰ ਆਪਾਂ ਅਵੋਇਡ ਕਰ ਸਕਦੇ ਹਾਂ। ਇਹਦੇ ਨਾਲ ਨਾਲ ਹੀ ਠੰਡ ਦੇ ਮੌਸਮ ਦੇ ਵਿੱਚ ਹੈਲਥ ਅਵੇਅਰਨੈਸ ਬਹੁਤ ਜ਼ਰੂਰੀ ਹੈ। ਇਸ 'ਚ ਆਪਾਂ ਨਾਰਮਲੀ ਦੇਖਦੇ ਹਾਂ ਕਿ ਜੀ ਕਿ ਹਾਰਟ ਅਟੈਕ ਦੇ, ਸਟ੍ਰੋਕ ਦੇ ਇਹ ਕੇਸਿਸ ਜਿਹੜੇ ਵੱਧ ਜਾਂਦੇ ਨੇ, ਤਾਂ ਕਿੱਦਾਂ ਆਪਾਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ? ਜਿਹੜੇ ਫਲੂ ਦੇ ਜਿਹੜੇ ਕੇਸਿਸ ਹੋ ਜਾਂਦੇ ਨੇ ਕਿ ਠੰਡ ਵੱਧ ਲੱਗਦੀ ਹੈ ਲੋਕਾਂ ਨੂੰ, ਉਸ ਚੀਜ਼ ਨੂੰ ਆਪਾਂ ਕਿਵੇਂ ਪ੍ਰੋਟੈਕਟ ਕਰ ਸਕਦੇ ਹਾਂ? ਕਿਵੇਂ ਛੋਟੇ ਛੋਟੇ ਚੀਜ਼ਾਂ ਜਿਹੜੀਆਂ ਕੀਤੀਆਂ ਜਾਣ ਜਿਹਦੇ ਨਾਲ ਕਿ ਆਪਾਂ ਆਪਣੇ ਆਪ ਨੂੰ ਹੈਲਦੀ ਰੱਖ ਸਕਦੇ ਹਾਂ।
ਸਰ, ਰੂਟ ਕਿਹੜਾ ਕਿਹੜਾ ਰਹੇਗਾ?
ਅ, ਇਹ ਜਿਹੜਾ ਹੈ ਕਿ ਰੈਲੀ ਅਸੀਂ ਉਰੋਂ ਫਲੈਗ ਆਫ ਕਰਾਂਗੇ ਫੋਰਟਿਸ ਮਾਲ ਰੋਡ ਹਸਪੀਟਲ ਤੋਂ ਤੇ ਇਹ ਫਿਰੋਜ਼ਪੁਰ ਰੋਡ ਤੋਂ ਹੁੰਦੇ ਹੋਏ ਵਾਇਆ ਕੁਮਾਰ ਮੰਡੀ ਵਾਪਸ ਇੱਥੇ ਹੀ ਹਸਪੀਟਲ ਦੇ ਵਿੱਚ ਐਂਡ ਕਰਾਂਗੇ।
ਸਰ, ਰੈਲੀ ਦੇ ਨਾਲ ਲੋਕਾਂ ਨੂੰ ਅਵੇਅਰਨੈਸ ਮਿਲੇਗੀ?
ਬਿਲਕੁਲ, ਸਾਡਾ ਸਾਡੇ ਦੇਖੋ ਸਾਡਾ ਉਪਰਾਲਾ ਹੈ ਤੇ ਸਾਡਾ ਇੱਕ ਫੋਕਸ ਹੈ ਕਿ ਜੀ ਕਿ ਮੀਡੀਆ ਦੇ ਰਾਹੀਂ ਤੇ ਬਾਕੀ ਜਿਹੜੇ ਕਿ ਲਈ, ਅ, ਸਾਡੀ ਅਸੀਂ ਅ, ਜਿਹੜਾ ਰੂਟ ਇਸ ਤਰ੍ਹਾਂ ਚੂਜ਼ ਕੀਤਾ ਹੈ ਕਿ ਜੀ ਲੋਕਾਂ ਤੱਕ ਇੱਕ ਮੈਸੇਜ ਜ਼ਰੂਰ ਜਾਵੇ। ਲੋਕੀ ਜਦੋਂ ਦੇਖਣਗੇ ਕਿ ਜੀ ਇੱਕ ਅ, ਅਲੱਗ ਕੁਝ ਚੀਜ਼ ਹੋ ਰਹੀ ਹੈ, ਤਾਂ ਲੋਕਾਂ ਦਾ ਇੱਕ ਇੰਟਰਸਟ ਬਣਦਾ ਹੈ ਤੇ ਉਸ ਇੰਟਰਸਟ ਦੇ ਥਰੂ ਅਸੀਂ ਬਾਕੀ ਅਸੀਂ ਹੋਰ ਦੂਜੇ ਡਿਜੀਟਲ ਮੀਡੀਆ ਤੇ ਤੇ ਸੋਸ਼ਲ ਮੀਡੀਆ ਦੇ ਥਰੂ ਵੀ ਅਸੀਂ ਇਹ ਮੈਸੇਜ ਜਿਹੜਾ ਪਰਕੂਲੇਟ ਕਰ ਰਹੇ ਹਾਂ ਕਿ ਜੀ ਕਿ ਕਿੱਦਾਂ ਰੋਡ ਸੇਫਟੀ ਜਿਹੜੀ ਹੈ ਕਿ ਬਹੁਤ ਇੰਪੋਰਟੈਂਟ ਹੈ। ਇਸ ਤਰ੍ਹਾਂ ਜਿੱਦਾਂ ਮੈਂ ਦੱਸਿਆ ਕਿ ਜੀ ਕਿ ਅਸੀਂ ਲੁਧਿਆਣਾ ਪੁਲਿਸ ਨਾਲ ਵੀ ਐਸੋਸੀਏਟ ਕੀਤਾ ਤੇ ਸਾਨੂੰ ਉਮੀਦ ਹੈ ਕਿ ਜੀ ਕਿ ਜੀ ਜਿਹੜੇ ਪੁਲਿਸ ਦੇ ਐਫਰਟਸ ਨੇ, ਉਹ ਵੀ ਜਿਹੜੇ ਇਹਦੇ ਨਾਲ ਸਟਰੈਂਥਨ ਹੋਣਗੇ।
ਦਾ ਧਿਆਨ ਰੱਖੀਏ ਔਰ ਸੜਕ ਦੇ ਉੱਤੇ ਅਸੀਂ ਜ਼ਿੰਮੇਦਾਰ ਕੀ ਕਹਿੰਦੇ ਨਾਗਰਿਕ ਬਣੀਏ।
ਇਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਪੈ ਰਹੇ ਆ?
ਯੂਥ ਨੂੰ ਮੈਸੇਜ ਅਸੀਂ ਇਹੀ ਦੇਣਾ ਚਾਹਾਂਗੇ ਕਿ ਇੱਕ ਨਸ਼ਾ ਜਿਹੜਾ ਹੈਗਾ ਇੱਕ ਕੋਹੜ ਹੈ, ਅਸੀਂ ਇਹ ਤੋਂ ਦੂਰ ਰਹੀਏ, ਇਹ ਜ਼ਿੰਦਗੀਆਂ ਬਰਬਾਦ ਕਰ ਦਿੰਦਾ ਹੈ। ਜ਼ਿੰਦਗੀ ਦੇ ਨਾਲ ਕਰੀਏ ਪਿਆਰ, ਨਸ਼ਿਆਂ ਤੋਂ ਰਹੀਏ ਅਸੀਂ ਦੂਰ, ਇਹੀ ਅਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ।
ਆਓ ਭਾਜੀ।
Thank you.
ਆਓ।